ਬੁੱਧੂ ਬਾਈ ਤੋਂ ਲੈ ਕੇ ਆਇਆ।
ਮਨੀਲੇ ਵਾਲੇ ਤੋਂ?
ਹਾਂ।
ਅੱਛਾ।
ਆਹ ਦੇਖ ਲਾ।
ਇੱਕ ਇਹ ਕਿਹੜਾ ਗਾ, ਨਾਗਰਾ ਇਹ?
ਹਾਂ, ਨਾ ਜੀ, ਰੰਗ ਦਾ ਤੁਹਾਡੇ ਹੈਗਾ ਜੀ ਲਾਲ ਚਿੱਟਾ ਡੱਬਾ ਜਿਹਾ।
ਅੱਛਾ।
ਹਾਂ।
ਠੀਕ ਹੈ। ਇਹ ਲਿਆਂਦਾ, ਕੰਨ ਬਹੁਤ ਨੇ ਨਾ ਬਾਈ?
ਕੰਨ ਬਹੁਤ ਆ ਜੀ।
ਕਿੰਨੇ ਇੰਚਾਂ ਦਾ ਹੋਊ ਕੰਨ?
ਇਹ 22 ਇੰਚ ਕੰਨ ਆ ਜੀ।
ਮਿਣਿਆ?
ਹਾਂ ਜੀ।
ਮਿਣ ਕੇ ਲਿਆਂਦਾ।
7.5, ਪੌਣੇ 8।
ਛੱਡੀ ਬਾਈ ਕੰਨ।
7.75, 7.75 ਚੌੜਾ।
ਲਓ ਕੰਨ ਦੇਖੋ ਬਾਈ ਬੱਕਰੇ ਦੇ, ਐਡੇ ਐਡੇ ਕੰਨ ਨਹੀਂ ਦੇਖੇ ਹੋਣੇ ਕਿਤੇ ਵੀ ਤੁਸੀਂ ਬੱਕਰੇ ਦੇ। ਚੌੜਾ ਵੀ ਕੰਨ ਪੂਰਾ ਹਨਾ?
ਹਾਂ ਜੀ, ਹਾਂ।
ਛੱਡੀ ਬਾਈ ਕੰਨ ਛੱਡ ਦੇ ਥੱਲੇ। ਲੈ ਬਾਈ ਆ ਬੱਕਰੇ ਦੇ ਕੰਨ ਦੇਖੋ ਯਾਰ।
ਦੇਖ ਲਓ।
ਉਹ ਬੁੱਧੂ ਲਵੇ ਵੀ ਚੰਗੀ ਬਰੀਡ ਆ ਨਾ?
ਹਾਂ ਜੀ, ਹਾਂ, ਬੁੱਧੂ ਬੋਲੇ ਬਹੁਤ ਵਧੀਆ ਜੀ।
ਕੰਨ ਦੇਖੋ, ਬਾਕੀ ਸਿੰਗ ਮੂੰਹ ਮੱਥਾ ਦੇਖੋ ਨਾ। ਅੱਛਾ, ਬੁੱਧੂ ਵਾਲੀ ਲਾਈਨ ਦਾ ਇਹ?
ਹਾਂ ਹਾਂ।
ਠੀਕ ਹੈ। ਕੰਨ ਬਹੁਤ ਆ ਯਾਰ ਬੱਕਰੇ ਦਾ ਬਾਈ। ਇਹ ਤੋਂ ਲੈਤੀ ਕੋਈ ਝੋਲੀ ਫਿਰ ਅਜੇ?
ਹਾਂ, ਇਹ ਜੋ ਸਾਰੀਆਂ ਲਵਾਤੀਆਂ ਜੀ, ਕੱਤੇ 'ਚ ਪਤਾ ਲੱਗੂ ਰਿਜ਼ਲਟ ਦਾ ਇਹਨਾਂ ਦਾ।
ਇਹ ਸਾਰੀਆਂ ਇਹ ਤੋਂ ਹੀ ਲਵਾਤੀਆਂ?
ਹਾਂ, ਸਾਰੀਆਂ ਇਹ ਤੋਂ ਲਵਾਈਆਂ। ਕਾਲੇ ਦੇ ਤਾਂ ਫਿਰ ਝੁੱਲੀ ਪਾਤੀ ਦੀ ਵੀ ਇਹਦਾ ਰਿਜ਼ਲਟ ਦੇਖਦੇ ਆ ਕੀ ਆਉਂਦਾ।
ਵੀ ਕੰਨ ਵੱਡੇ ਨੇ ਨਾ?
ਕੰਨ ਵੱਡੇ ਨੇ, ਬਾਕੀ ਮੱਥਾ ਚੱਕਵਾਂ ਜੀ ਇਹਦਾ।
ਅੱਛਾ, ਜਦੋਂ ਇਹ ਬੱਚਾ ਤੁਸੀਂ ਲਿਆਂਦਾ ਤਾਂ ਇਹਦੀ ਮਾਂ ਮੂੰਹ ਕਿਵੇਂ ਸੀਗੀ?
ਉੱਚੇ ਮੱਥੇ ਵਾਲੇ ਨੇ। ਮਾਂ ਬਹੁਤ ਵਧੀਆ ਸੀ ਜੀ, ਕਾਲੀ ਸ਼ੇਰੀ ਤੀ।
ਇਹਦੀ ਮਾਂ?
ਹਾਂ, ਕਾਲੀ ਸ਼ੇਰੀ ਦੀ ਹੈ ਨਾ ਮਿੱਤੇ? ਹਾਂ, ਕਾਲੀ ਸ਼ੇਰੀ ਤੀ ਜੀ।
ਠੀਕ ਹੈ। ਬੁੱਧੂ ਨੇ ਵੀ ਆਪਦੇ ਘਰ ਦਾ ਬੱਚਾ ਦਿੱਤਾ ਤੁਹਾਨੂੰ?
ਹਾਂ ਹਾਂ ਜੀ।
ਦੁੱਧ ਨੂੰ ਕਿਵੇਂ ਸੀ ਉਹ?
ਦੁੱਧ ਨੂੰ ਬਹੁਤ ਵਧੀਆ ਜੀ, 4-5 ਕਿਲੋ ਦੇ ਗੇੜ ਕੱਢਦੀ ਹੈ ਜੀ।
ਅੱਛਾ, ਫਿਰ ਤਾਂ ਦੁੱਧ ਪੱਖੋਂ ਵੀ ਚੰਗਾ ਹਨਾ?
ਹਾਂ ਜੀ।